ਇਹ ਦਾਰਾ ਸ਼ਿਕੋਹ ਲਈ ਬਣਾਇਆ ਗਿਆ pari Mehal ਆ ਜੰਮੂ kasmir ਦੇ ਵਿੱਚ ਡਲ ਲੇਕ ਲੇਕ ਦੇ ਕਿਨਾਰੇ। ਇੱਥੇ ਦੀਵੇ ਵਗੈਰਾ ਜਗਦੇ ਹੁੰਦੇ ਸੀਗੇ। ਆਜੋ ਇਹਦੇ ਗੁਪਤ ਕਮਰੇ ਦਿਖਾ ਕੇ, ਗੁਪਤ ਤਰੀਕੇ ਦੀਆਂ ਪੌੜੀਆਂ ਦਿਖਾ ਕੇ ਲੈ ਕੇ ਆਵਾਂ। ਇੱਧਰਲੇ ਪਾਸੇ ਡਲ ਝੀਲ ਰਹਿ ਗਈ, ਇੱਥੋਂ ਦੀ ਆਪਾਂ ਅੰਦਰ ਜਾਵਾਂਗੇ। ਆਹ ਦੇਖਿਓ ਕਿਰਾਂ ਇੱਥੇ ਦਾਰਾ ਸ਼ਿਕੋਹ ਪੜ੍ਹਦਾ ਹੁੰਦਾ ਸੀ, ਮਤਲਬ ਉਹਦੇ ਵਾਸਤੇ ਇੱਕ ਮਤਲਬ ਚੰਗੀ ਰਿਹਾਇਸ਼ ਦਾ, ਕਿਉਂਕਿ ਖਗੋਲ ਵਿਗਿਆਨ ਤੇ ਜੋਤਿਸ਼ ਦੀ ਪੜ੍ਹਾਈ ਕਰਦਾ ਸੀਗਾ ਤੇ ਇਹ ਸਾਊ ਕਿਸਮ ਦਾ ਬੰਦਾ ਸੀ, ਇਨਸਾਨ ਸੀ। ਤੇ ਦਾਰਾ ਸ਼ਿਕੋਹ ਦੇ ਸੰਬੰਧ ਗੁਰੂ ਹਰਰਾਏ ਸਾਹਿਬ ਜੀ ਨਾਲ ਵੀ ਬਹੁਤ ਚੰਗੇ ਰਹੇ ਸੀ, ਕਿਉਂਕਿ ਹਰਰਾਏ ਸਾਹਿਬ ਜੀ ਤੋਂ ਦਵਾਈ ਲੈਂਦੇ ਸੀ ਦਿੱਲੀ ਵਿਖੇ ਤੋਂ। ਦਿੱਲੀ 'ਚ ਗੁਰੂ ਹਰਰਾਏ ਸਾਹਿਬ ਜੀ ਦਾ ਦਵਾਖਾਨਾ ਹੁੰਦਾ ਸੀਗਾ। ਇੱਧਰਲੇ ਪਾਸੇ ਵੀ ਆਹ ਸਾਨੂੰ ਗੁਪਤ ਕਮਰੇ ਨਜ਼ਰ ਆ ਜਾਣਗੇ, ਇੱਧਰ ਵੀ ਪੌੜੀਆਂ ਨਜ਼ਰ ਆ ਜਾਣਗੀਆਂ। ਆਜੋ ਫਿਰ ਇੱਧਰ ਦਿਖਾ ਦਿਆਂ। ਜਿਹੜੇ ਸੀ ਕੱਟੜ ਬੰਦੇ, ਉਹ ਕਹਿੰਦੇ ਉਹਨਾਂ ਦੀ ਸੋਚ ਤੇ ਖਰਾ ਨਹੀਂ ਸੀ ਉਤਰ ਰਿਹਾ ਦਾਰਾ ਸ਼ਿਕੋਹ, ਤੇ ਉਹ ਕਹਿੰਦੇ ਸੀ ਵੀ ਔਰੰਗਜ਼ੇਬ ਗੱਦੀ ਤੇ ਬੈਠੇ। ਫਿਰ ਸੋਲਾਂ ਸੌ ਉਨਾਹਠ ਚ ਦਾਰਾ ਸ਼ਿਕੋਹ ਦਾ ਕਤਲ ਹੋ ਗਿਆ ਸੀ।